ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਸਰਹਾਲੀ ਦੇ ਬਿਲਕੁਲ ਲਾਗੇ, ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਪਿੰਡ ਸ਼ਕਰੀ, ਸਰਹਾਲੀ ਮੰਡ ਪਿੰਡ ਲਾਗੇ, ਦਰਗਾਹਪੁਰ, ਠੱਠੀਆਂ, ਮਹੰਤਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਤੇ ਵੀਰ ਕੋਮਲ ਤੇ ਵੀਰ ਗੁਰਭੇਜ ਸਿੰਘ ਉਹਨਾਂ ਦੇ ਘਰ ਆਏ ਆ। ਪਸ਼ੂ ਵਪਾਰ ਦਾ ਕੀਤਾ ਤਕਰੀਬਨ ਕੋਈ ਦੋ ਤਿੰਨ ਕੁ ਦਿਨ ਪਹਿਲਾਂ ਇੱਕ ਅਪਡੇਟ ਆਪਾਂ ਦਿੱਤੀ ਸੀਗੀ ਇਸ ਘਰੋਂ, ਤਿੰਨ ਚਾਰ ਨਗ ਉਦੋਂ ਵੀ ਪਾਏ ਸੀਗੇ। ਅੱਜ ਵੀ ਤਕਰੀਬਨ ਕੋਈ ਛੇ ਸੱਤ ਨਗ ਸੀਗੇ, ਵਿੱਚੋਂ ਦੋ ਐਨੀਮਲ ਜਿਹੜੇ ਸੇਲ ਹੋ ਚੁੱਕੇ ਆ ਤੇ ਚਾਰ ਜਿਹੜੇ ਪਸ਼ੂ ਆਪਾਂ ਤੁਹਾਨੂੰ ਦਿਖਾ ਦਿੰਨੇ ਅੱਜ, ਜਿਹਦੇ ਵਿੱਚੋਂ ਦੋ ਵਹਿੜਾਂ ਸੂਈਆਂ ਸਵਾਈਆਂ ਨੇ, ਇੱਕ ਬਗੈਰ ਬੱਚੇ ਤੋਂ ਤੇ ਇੱਕ ਜਰਸੀ ਬਰੀਡ ਜਿਹੜੀ ਵਿੱਚ ਵੱਛੀ ਤੁਹਾਨੂੰ ਦਿਖਾ ਦਿਆਂਗੇ, ਬਿਲਕੁਲ ਸੱਜਰ ਤਾਜੀ ਸੂਈ ਆ। ਇੱਕ ਤਕਰੀਬਨ ਮਹੀਨੇ ਕੁ ਦੀ ਕੋਈ ਕੱਚੀ ਵਹਿੜ ਤੁਹਾਨੂੰ ਦਿਖਾ ਦਿਆਂਗੇ ਤੇ ਇੱਕ ਕੁਝ ਕੁ ਦਿਨ ਹਜੇ ਸਮਾਂ ਬਾਕੀ ਤਿਆਰੀ ਦੇ ਉੱਤੇ ਆ, ਠੀਕ ਆ ਜੀ। ਸੋ ਇਹ ਚਾਰ ਨਗ ਨੇ ਤੇ ਚੌਂ ਨਗਾਂ ਦੀ ਡਿਟੇਲ ਆਪਾਂ ਗੁਰਭੇਜ ਤੋਂ ਲੈ ਲਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਛੱਬੀ ਫਰਵਰੀ ਆ ਤੇ ਸਮਾਂ ਕੋਈ ਦੁਪਹਿਰ ਦੇ ਸਾਢੇ ਬਾਰਾਂ, ਬਾਰਾਂ ਸਾਢੇ ਬਾਰਾਂ ਵਜੇ ਦਾ। ਕੋਈ ਵੀ ਆਪਣਾ ਭੈਣ ਭਰਾ, ਸੱਜਣ ਵੀਰ, ਕੋਈ ਵੀ ਖਰੀਦਦਾਰ ਆ ਰਿਹਾ, ਜਿਹੜਾ ਪਸ਼ੂ ਸੋਇਆ ਸਵਾਇਆ ਦੋ ਟਾਈਮ ਚੋਲੋ, ਗੱਭਣ ਪਸ਼ੂ ਆਪਣਾ ਬਿਲਕੁਲ ਚਾਰਾਂ ਦੀ ਚੰਗੀ ਤਸੱਲੀ ਨਾਲ ਜਿਹੜੇ ਦੋਸਤੋ ਤਸੱਲੀ ਕਰ ਲਿਆ ਕਰੋ ਟਿੱਪ ਕੇ ਭਰਾ ਕੇ, ਠੀਕ ਆ ਜੀ। ਉਸ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਕਿੰਤੂ ਪਰੰਤੂ ਕਹਿਣੀ ਜਾਂ ਲਾਂਭਾ ਦੇਣਾ ਉਹ ਮਾੜੀ ਗੱਲ ਆ। ਆਪਣਾ ਪਸ਼ੂ ਪਹਿਲਾਂ ਚੰਗੀ ਤਰ੍ਹਾਂ ਨਰਕ ਪਰਖ ਤਸੱਲੀ ਕਰਕੇ ਖਰੀਦੋ, ਠੀਕ ਆ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਕੀ ਡਿਟੇਲ ਅੱਜ ਇਹਨਾਂ ਚੌਂ ਨਗਾਂ ਦੀ। ਸਭ ਤੋਂ ਪਹਿਲਾਂ ਗੁਰਭੇਜ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸੰਧੂ ਸਾਹਿਬ ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਜਿੰਨੇ ਰਾਜ ਸੰਧੂ ਚੈਨਲ ਨਾਲ ਜੁੜੇ ਹੋਏ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ, ਠੀਕ ਠਾਕ?
ਹਾਂਜੀ ਵਧੀਆ ਸੰਧੂ ਸਾਹਿਬ, ਠੀਕ ਠਾਕ ਬਿਲਕੁਲ ਜੀ।
ਹੋਰ ਕਿਵੇਂ ਕੋਮਲ ਮਾਰੀ ਜਾਂਦਾ ਛਾਲਾਂ?
ਹਾਂਜੀ ਹਾਂਜੀ, ਕੋਲ ਵਧੀਆ ਕੀ ਕਹਿੰਦੇ।
ਆਉਂਦਾ ਰਹਿੰਦਾ ਫੋਨ ਫਾਨ ਫਿਰ?
ਹਾਂਜੀ ਹਾਂਜੀ,
ਚੱਲ ਤਾਂ ਧਿਆਨ ਜ਼ਿਆਦਾ ਰੱਖਦਾ ਹੋਊਗਾ ਵਪਾਰ ਦੇ ਵਿੱਚ ਹੀ, ਇੱਧਰ ਖੁੱਬਿਆ ਖੁੱਬਿਆ ਗਿਆ ਹੈ,
ਉਹ ਤੁਹਾਨੂੰ ਪਤਾ ਹੈ ਫਿਰ ਘਰ ਦੇ ਪਿੱਛੇ ਧਿਆਨ ਰਹਿੰਦਾ ਰਹਿੰਦਾ ਜੀ। ਹਾਂਜੀ,
ਉਧਰ ਵੀ ਫਾਰਮ ਫੁਰਮ ਇਟਲੀ ਦੇ ਵਿੱਚ ਕਾਫੀ ਨੇ ਤੇ ਉਧਰ ਵੀ ਫਿਰ ਮੱਝਾਂ ਗਾਵਾਂ ਦੇ ਫਾਰਮਾਂ ਫੁਰਮਾਂ ਤੇ ਗਾਵਾਂ ਦੇ ਜ਼ਿਆਦਾ, ਕਿਵੇਂ ਹੋਰ ਪਾਸੇ ਡਿਊਟੀ ਆ?
ਨਹੀਂ ਉਹ ਜ਼ਿਆਦਾਤਰ ਖੇਤੀਬਾੜੀ ਦਾ ਕੰਮ ਹਾਲੇ ਮਿਲਿਆ ਉਹਨਾਂ ਨੂੰ।
ਜ਼ਿਆਦਾਤਰ ਖੇਤੀਬਾੜੀ ਤੇ ਕੋਈ ਗਾਵਾਂ ਗੂਵਾਂ ਦੇ ਸ਼ੈੱਡ ਫਾਰਮ ਵੀ ਹੈਗੇ।
ਹਾਂਜੀ ਹਾਂਜੀ
ਚਲੋ ਇਸੇ ਤਰ੍ਹਾਂ ਹੀ ਆ ਜੀ, ਠੀਕ।
ਹਾਂਜੀ ਹਾਂਜੀ ਸਰ ਸਾਹਿਬ।
ਅੱਛਾ ਗੁਰਭੇਜ, ਅੱਜ ਮਾਲ ਆਪਣੇ ਕੋਲ ਜਿਵੇਂ ਚਾਰ ਨਗ ਨੇ ਟੋਟਲ, ਇਹਨਾਂ ਚੌਂ ਨਗਾਂ ਦੀ ਆਪਾਂ ਸ਼ਾਰਟ ਦੇ ਵਿੱਚ ਡਿਟੇਲ ਸਾਂਝੀ ਕਰ ਦਿੱਤੀ ਆ। ਦੋ ਆਪਣੇ ਕੋਲ ਸੂਈਆਂ ਜਿਹੜੀਆਂ ਦੋਵੇਂ ਦੁੱਧ ਤੇ ਚੱਲਣ ਡਈਆਂ ਨੇ ਵਹਿੜਾਂ।
ਹਾਂਜੀ,
ਇੱਕ ਤਾਂ ਜਿਹੜੀ ਆ ਪਹਿਲੇ ਨੰਬਰ ਤੇ ਵੱਡੀ ਵੱਛੀ ਦਿਖਾ ਦਿਆਂਗੇ ਬਗੈਰ ਬੱਚੇ ਤੋਂ, ਠੀਕ ਆ, ਤੇ ਇੱਕ ਕੱਚੀ ਮੈਨੂੰ ਲੱਗਦਾ ਮਹੀਨੇ ਕੁ ਦੀ ਆਪਣੇ ਕੋਲ।
ਬਗੈਰ ਬੱਚੇ ਹੋ ਸੰਧੂ ਸਾਹਿਬ ਇਹ। ਠੀਕ ਹੈ ਜੀ। ਇੱਕ ਸੰਧੂ ਸਾਹਿਬ ਮਹੀਨੇ ਦੀ ਕੱਚੀ ਆ ਤੇ ਇੱਕ ਦਸ ਕੁ ਦਿਨ ਦੀ, ਆਪਾਂ ਭੈਣ ਭਰਾ ਨੂੰ ਫਿਰ ਵੀ ਪੰਦਰਾਂ ਦਿਨ ਦੀ ਗਾਰੰਟੀ ਦੇਵਾਂਗੇ।
ਹਾਂ ਠੀਕ ਆ ਜੀ।
ਲਾਏ ਬਣਾਏ ਪੂਰੀ ਪਈ ਹੋਈ ਆ।
ਚਲੋ ਸ਼ੁਰੂਆਤ ਇੱਕ ਕਿਸਾਨ ਵੀਰੋ ਪਹਿਲੇ ਨੰਬਰ ਤੋਂ ਇਸ ਵੱਛੀ ਤੋਂ ਕਰ ਲੈਂਦੇ ਆ।
ਹਾਂਜੀ
ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਜਿਹਾ ਦੋ ਕਲਰ ਦਾ, ਐਚ ਐਫ ਦੇ ਵਿੱਚ ਕ੍ਰਾਸ ਵੱਛੀ ਮੰਨ ਲਿਓ, ਬੋਦੀ ਵਾਲੀ ਵੱਛੀ ਆ। ਤੇ ਇਹਦਾ ਗੁਰਭੇਜ ਕੀ ਵੇਰਵਾ, ਕਿੰਨੇ ਕੁ ਟਾਈਮ ਦੀ ਸੂਈ ਆ?
ਸੰਧੂ ਸਾਹਿਬ, ਘਰ ਵਾਲਿਆਂ ਦੇ ਕਹਿਣ ਮੁਤਾਬਕ ਹੈਗੀ ਸੂਈ ਆ ਵੀਹਾਂ ਦਿਨਾਂ ਦੀ।
ਹਾਂ ਹਾਂ
ਠੀਕ ਹੈ ਜੀ, ਬੱਚਾ ਗਿਆ ਮਾਰੇ ਦਾ। ਆਪਾਂ ਫੇਰ ਵੀ ਭੈਣ ਭਰਾਵਾਂ ਨੂੰ ਇੱਕ ਮਹੀਨੇ ਦੇ ਕਵਾਂਗੇ ਵੀ ਇੱਕ ਮਹੀਨੇ ਦੇ ਵੱਧ ਗਾਂ ਸੂਈ ਨਹੀਂ ਹੈਗੀ।
ਅੱਛਾ ਜੀ, ਠੀਕ ਹੈ।
ਠੀਕ ਹੈ ਜੀ, ਆਪਣੇ ਕੋਲ ਬਿਲਕੁਲ ਬਾਕੀ ਬਿਲਕੁਲ ਸਾਫ ਸੁਥਰੀ ਵੱਛੀ ਆ।
ਹੂੰ ਲਓ ਵੀ ਇਸ ਵਕਤ ਦੁੱਧ ਕਿੰਨਾ ਇਹਦੇ ਥੱਲੇ?
ਸੰਧੂ ਸਾਹਿਬ ਦੁੱਧ ਦੱਸਣ ਨੂੰ ਭਾਵੇਂ ਤੇਰਾਂ ਚੌਦਾਂ ਕਿਲੋ ਦੱਸ ਦਈਏ, ਜਿਹੜਾ ਕਿਸੇ ਭੈਣ ਭਰਾ ਨਾਲ ਹੈਗਾ ਚੋਰ ਨਾ ਗਰੰਟੀ ਵਾਲਾ ਗਿਆਰਾਂ ਕਿਲੋ ਦੁੱਧ ਭਾਵੇਂ ਲੀਟਰ ਵਾਲਾ ਮਿਣ ਕੇ ਲੈ ਜੇ ਦੋ ਟਾਈਮ।
ਹਾਂ ਤਾਂ ਨੈਟ ਜਿਹੜਾ ਆਪਾਂ ਚਵਾ ਦੇਣਾ ਇੱਥੇ, ਠੀਕ ਆ
ਬਿਲਕੁਲ ਸੰਧੂ ਸਾਹਿਬ, ਜੇ ਪਾਈਆ ਘੱਟ ਹੋਊਗਾ ਤਾਂ ਆਪਣੇ ਘਰੇ ਵੱਛੀ ਰਹਿਣ ਦੇ ਬੱਜੀ।
ਠੀਕ ਆ।
ਹਾਂਜੀ
ਲਓ ਵੀ ਮਹੀਨੇ ਦੇ ਏੜਗੇੜ ਜਿਹੜਾ ਦੋਸਤੋ ਸਮਾਂ ਹੋ ਗਿਆ ਬਗੈਰ ਬੱਚੇ ਤੋਂ, ਠੀਕ ਆ ਜੀ। ਤੇ ਇਸ ਵਕਤ ਭਾਵੇਂ ਬਾਰਾਂ ਤੇਰਾਂ ਬਾਰਾਂ ਤੇਰਾਂ ਦੇ ਵਿਖਾਲਾ ਕਰਦੀ ਫਿਰਦੀ ਆ, ਗਿਆਰਾਂ ਕਿਲੋ ਕੋਈ ਭਰਾ ਇੱਥੇ ਮਿੰਤੀ ਗਿਣਤੀ ਕਰ ਲਵੇ, ਆਪਦਾ ਭਾਂਡੇ 'ਚ ਪਾ ਕੇ ਦੁੱਧ ਤਸੱਲੀ ਕਰ ਲਵੇ। ਗਿਆਰਾਂ ਕਿਲੋ ਦੁੱਧ ਇਸ ਵਕਤ ਇਸ ਵੱਛੀ ਥੱਲੇ ਹਾਜ਼ਰ ਆ। ਬਾਕੀ ਰੰਗ ਰੁੰਗ ਬਹੁਤ ਸੋਹਣਾ, ਮੂੰਹ ਮੱਥੇ ਦੀ ਚੰਗੀ ਆ ਤੇ ਸੂਇਆਂ ਦੇ ਵਿੱਚ ਵੀ ਗੁਰਪੇਜ ਦੂਜੇ ਨੂੰ ਹੋਊਗੀ।
ਬਿਲਕੁਲ। ਦੂਜੇ ਨੂੰ ਸੰਧੂ ਸਾਹਿਬ ਸਾਈਡਾਂ ਵਾਲੇ ਹਿਸਾਬ ਨਾਲ ਜਵਾਨ ਨਹੀਂ ਹੋਈਆਂ ਇਹਦੀਆਂ, ਕੰਨੀਆਂ ਖੜੀਆਂ ਵਾਲੇ।
ਠੀਕ ਆ ਜੀ, ਠੀਕ ਆ ਜੀ,
ਬਾਕੀ ਬਿਲਕੁਲ ਵੱਡੇ ਕੱਦ ਦੀ ਆ, ਕੋਈ ਛੋਟਾ ਕੱਦ ਨਾ ਭੈਣ ਭਰਾ ਕੋਈ ਗਿਣ ਕੇ ਆਵੇ ਇਹਦਾ।
ਠੀਕ ਆ। ਲਓ ਵੀ ਠੀਕ ਆ ਜੀ। ਸੋ ਢਾਂਚਾ ਢੂੰਚਾ ਤੁਸੀਂ ਵੱਛੀ ਦਾ ਚੈੱਕ ਕਰ ਲਓ, ਠੀਕ ਆ ਜੀ। ਤੇ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਜਾਂਦੀ, ਤਕਰੀਬਨ ਮੀਡੀਅਮ ਤੋਂ ਪਲੱਸ ਹਾਈਟ ਆ ਤੇ ਵੱਡੀਆਂ ਵਹਿੜਾਂ ਦੇ ਵਿੱਚ ਆ।
ਵੇਖੋ ਸੰਧੂ ਸਾਹਿਬ ਸੀਲ ਐਦਾਂ ਹੀ ਆਪਾਂ ਚਾਹੁੰਦੇ ਆ ਕਿ ਭੈਣ ਭਰਾ ਨੇ ਵੰਗਾ ਪਾਉਣੀਆਂ ਵੰਗਾ ਪਾ ਲਓ, ਬਾਕੀ ਆਪਾਂ ਇਦਾਂ ਹੀ ਚਾਹੁੰਦੇ, ਇਦਾਂ ਹੀ ਬਹਿ ਗਏ,
ਹਾਂ ਆ ਹਾਂ
ਇਦਾਂ ਹੀ ਪਸਮ ਆਉਂਦੀ।
ਹਾਂ ਬਾਕੀ ਥਣ ਥੁਣ ਚੰਗਾ ਸੋਹਣਾ ਹਨਾ।
ਬਿਲਕੁਲ ਥਾਣ ਬਹੁਤ ਵਧੀਆ ਜੀ।
ਹਾਂ ਲਓ ਵੀ ਥਣ ਥੁਣ ਵੱਛੀ ਦਾ ਬਹੁਤ ਸੋਹਣਾ, ਠੀਕ ਆ ਜੀ। ਤੇ ਰੰਗਬਾਜ਼ ਆ ਕਰਮ ਵਾਲੀ, ਰੰਗ ਪ੍ਰਿੰਟ ਬਹੁਤ ਸੋਹਣਾ ਤੇ ਥਣ ਚਾਰ ਆ, ਕਿਸੇ ਤਰ੍ਹਾਂ ਦੀ ਕੋਈ ਐਕਸਟਰਾ ਜੇ ਆਪਾਂ ਪੰਜਵੀਂ ਫੋਟ ਨਹੀਂ ਲੱਗੀ ਨਜ਼ਰ ਆਊਗੀ ਤੁਹਾਨੂੰ, ਠੀਕ ਆ। ਚਾਰੇ ਥਣ ਨੇ ਤੇ ਗਿਆਰਾਂ ਲੀਟਰ ਤੇ ਕੋਈ ਭਰਾ ਮੇਰਾ ਦੂਰੋਂ ਨੇੜਿਓਂ ਆਨਲਾਈਨ ਸੌਦਾ ਕਰਦਾ, ਇੱਥੇ ਆਣ ਕੇ ਤਸੱਲੀ ਕਰਨੀ ਚਾਹੁੰਦਾ ਤੇ ਗਿਆਰਾਂ ਲੀਟਰ ਤੇ ਤੁਸੀਂ ਸੌਦਾ ਕਰ ਸਕਦੇ ਹੋ। ਚੰਗੀ ਵੱਛੀ ਆ ਬੋਦੀ ਵਾਲੀ, ਠੀਕ ਆ। ਤੇ ਕੀ ਗੁਰਭੇਜ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਤੁਹਾਨੂੰ ਪਤਾ ਜੇ ਹੁੰਦਾ ਬੱਚਾ, ਠੀਕ ਹੈ ਜੀ, ਫੇਰ ਤੋਂ ਵੱਛੀ ਵੇਚਦੇ ਨੇ ਸੱਠ ਹਜ਼ਾਰ ਦੀ, ਤੁਹਾਨੂੰ ਪਤਾ ਰੋਤੀ ਜਿਹੜੀ ਵਿਕਣ ਦਈਆਂ।
ਆਹ ਆ ਬਿਲਕੁਲ ਜੀ,
ਅੱਜ ਬੱਚਾ ਬੁੱਚਾ ਨਹੀਂ ਆਪਾਂ ਉਹ ਕਿਸੇ ਭਾਅ ਨਾਲ ਲੈਂਦੀ ਆ, ਅੱਜ ਚਾਲੀ ਦੀ ਦੇ ਦਈਏ
ਹਾਂ ਚਾਲੀ ਦੀ ਦੇ ਦਿਓ ਕਰਕੇ ਲੈਸ। ਇੱਕੋ ਜੀ ਗੱਲ ਕਰ ਦਈਏ ਵੀ ਡਿਮਾਂਡ ਕੁਝ ਵੀ ਕਰ ਲਓ, ਲੈ ਦੇ ਕਿੱਥੇ ਤੱਕ ਐਂਡ ਤੋਂ ਐਂਡ ਕਰਨੀ
ਸੰਧੂ ਸਾਹਿਬ, ਫਿਰ ਜੈਸ ਨੂੰ ਬੱਤੀ ਹਜ਼ਾਰ ਦੀ ਵੈਟ ਦੇ ਦਾਂਗੇ।
ਬੱਤੀ ਦੀ, ਤੇ ਜਿੰਦੇ ਵਿੱਚੋਂ ਗੱਲ ਕਰਦੇ ਆ ਵੀ ਕਸਰਾਂ ਕੁਸਰਾਂ ਸਾਰੀਆਂ ਨਿਕਲ ਗਈਆਂ ਜੇ।
ਹਾਂਜੀ, ਮੰਗਣ ਨੂੰ ਜਿੰਨਾ ਮਰਜ਼ੀ ਚਾਲੀ ਮੰਗ ਲਈ। ਹਾਂਜੀ ਹਾਂਜੀ, ਫੇਰ ਵੀ ਕੋਈ ਗੱਲ ਨੀ, ਭੈਣ ਭਰਾ ਆਏ ਥੋੜਾ ਬਾਅਦ ਤੁਹਾਨੂੰ ਪਤਾ।
ਚਲੋ ਆਏ ਗਏ ਤਾਂ ਫਿਰ ਤਾਂ ਗੁਰਭੇਜ,
ਹਾਂਜੀ, ਮੌਕੇ ਤੇ ਕੋਈ ਰੱਸਾ ਛਡਾਈ ਦੋ ਚਾਰ ਸੌ ਕਰ ਲਾਂਗੇ, ਕੋਈ ਗੱਲ ਨਹੀਂ।
ਚਲੋ ਉਹ ਤਾਂ ਤੁਹਾਨੂੰ ਪਤਾ ਮੌਕੇ ਤੇ ਵੇਖਣਾ ਸੋਚਣਾ ਪੈਂਦਾ ਸਾਰਿਆਂ ਦਾ ਹੀ।
ਹਾਂਜੀ ਹਾਂਜੀ, ਬਾਕੀ ਇਹਨਾਂ ਵਾ ਜਿੱਦਾਂ ਮਰਜ਼ੀ ਭਾਵੇਂ ਵੱਛੀ ਨੂੰ ਤਿੰਨ ਟਾਈਮ ਚੋਈ ਜਾਓ, ਹਿਲਦੀ ਨਹੀਂ ਵੱਛੀ, ਇਹ ਗੱਲ ਹੈਗੀ।
ਲਓ ਜੀ,
ਆਹ ਦੇਖੋ ਸੀਲ ਸਲਾਗੀ ਬੜੀ ਹੈ ਜੀ।
ਹੂੰ ਠੀਕ ਹੈ ਜੀ, ਠੀਕ ਆ। ਅੱਗੇ ਨੈਕਸਟ ਆਪਣੇ ਕੋਲ ਗੁਰਭੇਜ ਸਿਆਂ ਜਿਹੜੀ ਇੱਧਰ ਆਹ ਵੱਛੀ ਜਰਸੀ ਆ ਗਈ ਆ।
ਸੰਧੂ ਸਾਹਿਬ ਇਹ ਵੱਛੀ ਹੈ ਸੂਈ ਹੋ ਗਿਆ ਦਿਨ ਤੀਜਾ ਜੀ, ਠੀਕ ਹੈ ਜੀ।
ਆਹ
ਪਹਿਲੇ ਪਲੂਣ ਸੂਈ ਆ, ਦੰਦਾਂ ਦੇ ਵਿੱਚ ਚੌਗੀ ਆ ਇਹਦੇ, ਠੀਕ ਹੈ ਜੀ।
ਅੱਛਾ ਜੀ, ਠੀਕ ਆ ਜੀ।
ਵੇਖੋ ਸੀਲ ਸਲਾਗ ਵੱਛੀ,
ਲਓ ਵੀ ਪਹਿਲਾ ਸੂਆ ਦੋਸਤੋ ਵੱਛੀ ਤੁਹਾਨੂੰ ਦਿਖਾਉਣ ਡਏ ਆ, ਚੌਗੀ ਚਾਰ ਦੰਦ।
ਹਾਂ ਵੇਖੋ ਬਿਲਕੁਲ ਮੈਲਾ ਮਾਰਦੀ।
ਅੱਜ ਕਿੰਨਾ ਦੂਜਾ ਤੀਜਾ ਦਿਨ ਹੀ ਆ, ਠੀਕ ਆ।
ਸੰਧੂ ਸਾਹਿਬ ਤੀਜਾ ਦਿਨ ਹੋਇਆ ਆ ਵੱਛਾ ਇਹਦੇ ਪਿੱਛੇ ਜੀ।
ਮਗਰ ਬੱਚਾ ਆ ਗਿਆ ਤੇ ਬੌਲਾ ਕਿੰਨਾ ਕੁ ਫਿਰ ਨੋਟ ਕਰ ਲਿਆ ਜੇ?
ਹਾਂਜੀ ਸੰਧੂ ਸਾਹਿਬ ਦੱਸਣ ਨੂੰ ਬੋਲਾ ਜਿੰਨਾ ਮਰਜ਼ੀ ਅੱਠ ਨੌ ਕਿਲੋ ਦੱਸੀਏ, ਸੱਤ ਕਿਲੋ ਜਿਹੜਾ ਬਿਲਕੁਲ ਜਿਹੜਾ ਲੀਟਰ ਵਾਲਾ ਹੈਗਾ ਜੀ।
ਆ ਸੱਤ ਕਿਲੋ, ਠੀਕ ਆ।
ਹਾਂਜੀ, ਬਾਕੀ ਇਹ ਦੇਣਾ ਤੀਜਾ, ਬਾਕੀ ਨਾ ਆਪਾਂ ਜਿਹਦੇ ਘਰੋਂ ਲੈਣੀ ਨਾ ਬਿਲਕੁਲ ਸਮਝ ਲਓ ਵੀ ਛੋਟਾ ਜਿਹਾ ਬਾਲਟੇ ਦੇ ਬੱਧੀ ਸੀ,
ਹਾਂ ਹਾਂ
ਠੀਕ ਹੈ ਜੀ। ਬਾਕੀ ਭੁੱਖੀ ਭਾਗੀ ਵੱਛੀ, ਏਦਾਂ ਦੀ ਕੋਈ ਗੱਲ ਨਹੀਂ, ਜਿੰਨਾ ਮਰਜ਼ੀ।
ਵੀ ਨਾਰਮਲ ਜੀ ਸੇਵਾ ਸੰਭਾਲ ਦੇ ਵਿੱਚੋਂ ਕਿਹੜਾ ਪਸ਼ੂ ਨਿਕਲਦੇ ਆ।
ਹਾਂਜੀ ਹਾਂਜੀ, ਸੇਵਾ ਸੰਭਾਲ ਬਾਤ ਕੀਤੀ ਨਾ ਤੇ ਜ਼ਿਆਦਾ ਨਹੀਂ ਵੱਛੀ ਗਈ ਨਾ, ਗਰਮੀਆਂ ਦੇ ਰੋਤ ਤੇ ਦੁੱਧ ਦਸ ਕਿਲੋ ਇਹਨੇ ਆਰਾਮ ਨਾਲ ਦੇ ਜਾਣਾ ਜੀ।
ਹਾਂ ਹਾਂ ਲਓ ਵੀ ਵੱਛੀ ਦੋਸਤੋ ਦਰਮਿਆਨੀ ਹਾਈਟ ਦੇ ਵਿੱਚ ਆ, ਜਿੱਦਾਂ ਕਿ ਆਪਾਂ ਜਰਸੀ ਬਰੀਡ ਦੇ ਵਿੱਚ ਵੱਛੀਆਂ ਵੇਖਦੇ ਆ। ਸਿੰਗ ਹੈਗੇ ਆ ਥੋੜੇ ਛੋਟੇ ਜਿਹੇ, ਝੁੰਗੀ ਆਪਾਂ ਕਹਿ ਸਕਦੇ ਵੀ ਸਿੰਗ ਬੇਸ਼ੱਕ ਕੋਈ ਦੋ ਦੋ ਤਿੰਨ ਤਿੰਨ ਇੰਚ ਹੈਗੇ ਆ, ਪਰ ਇਹਨੇ ਕਰਮਾਂ ਵਾਲੀ ਨੇ ਆਖਣਾ ਕੁਝ ਨਹੀਂਗਾ ਕਿਉਂਕਿ ਜਰਸੀ ਬਰੀਡ ਦੇ ਵਿੱਚ ਵੱਛੀ ਆ, ਕੋਈ ਡਰਾਕਲ ਛਟਾਕਲ ਜੀਆਂ ਨਹੀਂ ਹੁੰਦੀਆਂ ਗੀਆਂ ਵੱਛੀਆਂ, ਚਲੋ ਠੰਡੀਆਂ ਧੀਰੀਆਂ ਹੀ ਹੁੰਦੀਆਂ ਨੇ, ਠੀਕ ਆ ਜੀ। ਤੇ ਆਹ ਤੁਸੀਂ ਹਵਾਨੇ ਚੱਡੇ ਦੀ ਵੇਖ ਸਕਦੇ ਜੇ, ਬੰਤਰ ਫਿਕਸ ਹਵਾਨਾ ਚੱਡਾ, ਸੋ ਜਿੰਨੀ ਕੁ ਲੇਵਟੀ ਕਰਮਾਂ ਵਾਲੀ ਦੀ ਬਿਲਕੁਲ ਫਿਕਸ। ਆਹ ਦੇਖੋ,
ਬਾਕੀ ਏਦਾਂ ਦੀ ਕੋਈ ਗੱਲ ਹੈ, ਜਿੱਥੇ ਮਰਜ਼ੀ ਖੜ ਕੇ ਪਹਿਲਾਂ ਨਹੀਂ ਤਾਂ ਔਲ ਕਰਦੀਆਂ ਨਹੀਂ ਕਰਦੀ ਕਰਮ ਵਾਲੀ।
ਹਾਂ ਹਾਂ ਲਓ ਜੀ। ਸੋ ਬੋਲੇ ਚ ਚੱਲਣ ਡਈ ਆ ਜਾਂ ਤੀਜੇ ਦਿਨ ਦੀ ਸੂਈ, ਕੋਈ ਛੇ ਲੀਟਰ ਦੱਸਿਆ,
ਨਹੀਂ ਸੱਤ ਕਿਲੋ ਸੰਧੂ ਸਾਹਿਬ ਜਿਹੜਾ ਬਿਲਕੁਲ ਹੈਗਾ, ਦੱਸਣ ਨੂੰ ਚਾਹੇ ਅੱਠ ਨੌ ਦੱਸ ਦਈਏ।
ਠੀਕ ਆ, ਠੀਕ ਆ।
ਆਹ ਇਹਦਾ ਬੱਚਾ ਹੈ।
ਲਓ ਵੀ ਠੀਕ ਆ ਜੀ, ਬੱਚਾ ਮਗਰ ਤੁਹਾਨੂੰ ਦਿਖਾਤਾ, ਨਾੜੂ ਨਾਲ ਆ ਬੱਚੇ ਦੇ, ਬੱਚਾ ਮਗਰ ਆ ਗਿਆ ਇਸ ਬੱਚੀ ਦੇ, ਠੀਕ ਆ ਜੀ। ਤੇ ਬੱਚੀ ਚੰਗੀ ਆ, ਬਾਕੀ ਰੇਟ ਪਰ ਤਾਂ ਬੜਾ ਚੰਗਾ ਰਹਿਣ ਵਾਲਾ, ਠੀਕ ਆ ਜੀ।
ਸੰਧੂ ਸਾਹਿਬ, ਜੇ ਇਹ ਵੱਛੀ ਛੋਟੀ ਹੈ ਨਾ ਤੇ ਆਪਾਂ ਰੇਟ ਵੀ ਸਮਝ ਲਓ ਵੀ ਛੋਟਾ ਹੀ ਕਰ ਦੇਣਾ।
ਹਾਂ ਬਿਲਕੁਲ ਜੀ ਬਿਲਕੁਲ। ਤੇ ਇਹ ਗੁਰਭੇਜ ਸਿਆਂ ਕੀ ਮੁੱਲ ਇਹਦਾ ਰਹੂਗਾ, ਕਿੰਨੇ ਦੀ ਲੈ ਦੇ ਕਰੇਗਾ ਐਂਡ ਤੋਂ ਐਂਡ?
ਸੰਧੂ ਸਾਹਿਬ, ਮੁੱਲ ਚਾਹੀਦਾ ਪੈਂਤੀ ਕਰ ਲਈਏ, ਬੱਤੀ ਕਰ ਲਈਏ, ਜੈਸ ਨੂੰ ਸਤਾਈ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਆਹ ਸਤਾਈ ਹਜ਼ਾਰ ਦੀ, ਠੀਕ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਬਿਲਕੁਲ ਤੁਹਾਨੂੰ ਪਤਾ ਵੱਛੀ ਜਿੰਨੇ ਵੀ ਹੈਗੇ, ਜੇ ਛੋਟੀ ਦਾ ਆਪਾਂ ਰੇਟ ਵੀ ਬਿਲਕੁਲ ਛੋਟਾ ਕੀਤਾ।
ਹਾਂ ਲਓ ਵੀ ਸਤਾਈ ਹਜ਼ਾਰ ਦਾ ਜਿਹੜਾ ਦੋਸਤੋ ਇਹ ਤੋਹਫਾ ਮਿਲ ਜੂਗਾ ਤੁਹਾਨੂੰ ਅੱਜ, ਠੀਕ ਆ ਜੀ।
ਸੰਧੂ ਸਾਹਿਬ, ਇੰਨੀ ਗੱਲ ਆ, ਗਰਮੀਆਂ ਦੇ ਵਿੱਚ ਇਹਨੇ ਯਾਰਾਂ ਨੇ ਦਸ ਕਿਲੋ ਦੁੱਧ ਬੜੇ ਆਰਾਮ ਨਾਲ ਦੇਈ ਜਾਣਾ ਜੀ।
ਹਾਂ ਲਓ ਜੀ, ਸੋ ਚੰਗੀ ਬੱਚੀ ਆ, ਠੰਡੀ ਧੀਰੀ ਆ, ਠੀਕ ਆ ਜੀ। ਸੋ ਜਵਾਕ ਬੱਚਾ ਬੈਠ ਕੇ ਵੀ ਚਵਾਈ ਕਰ ਲੂਗਾ, ਆਂਦੀ ਕੁਛ ਨਹੀਂ ਕਰਮਾਂ ਵਾਲੀ, ਠੀਕ ਆ ਜੀ। ਕਿਸੇ ਭੈਣ ਨੇ ਚਵਾਈ ਕਰਨੀ ਹੈ ਨਾਰਮਲ ਕਿਸੇ ਪਰਿਵਾਰ ਦੇ ਵਿੱਚ, ਤੇ ਇੱਕ ਚਾਹ ਪਾਣੀ ਜਾਂ ਕਿਸੇ ਭਰਾ ਦਾ ਵਿੱਚ ਸਮਾਂ ਪਿਆ ਹੁੰਦਾ ਕੋਈ ਚੰਗੇ ਪਸ਼ੂ ਸੂਣ ਸਮਾਉਣ ਦੇ ਵਿੱਚ ਕੋਈ ਦੋ ਚਾਰ ਮਹੀਨੇ, ਤਾਂ ਡੰਗ ਤੁਸੀਂ ਚੰਗਾ ਆਪਣਾ ਚਲਾ ਸਕਦੇ ਜੇ, ਵੱਛੀ ਚੰਗੀ ਆ।
ਠੰਡੀ ਬੜੀ ਸੀ ਇਸ ਲੱਗ। ਬਾਕੀ
ਕੋਈ ਅੱਠ ਨੌ ਅੱਠ ਨੌ ਦਸ ਦੇ ਵਿੱਚ ਵਿੱਚ ਕਰਮ ਵਾਲੀ ਦਾ ਦੁੱਧ ਰਹਿ ਸਕਦਾ, ਠੀਕ ਆ। ਇਸ ਵਕਤ ਕੋਈ ਸੱਤ ਲੀਟਰ ਬੋਲਾ। ਅੱਗੇ ਨੈਕਸਟ ਆਪਣੇ ਕੋਲ ਗੁਰਭੇਜ ਜਿਹੜੀ ਆਹ ਵੈੜ ਆ ਜਾਂਦੀ ਹੈ, ਕੱਚੀ ਆ।
ਸੰਧੂ ਸਾਹਿਬ, ਆਪਾਂ ਕੱਲ ਲਿਆ ਕੇ ਡਾਕਟਰ ਤੋਂ ਆਉਂਦਾ ਸਾਰੀ ਚੈੱਕ ਕਰਵਾ ਲਈ ਵੀ ਕਿਸੇ ਟਾਈਮ ਕੋਈ ਜ਼ਿਆਦਾ ਟਾਈਮ ਨਾ ਹੋਵੇ, ਠੀਕ ਹੈ ਜੀ।
ਓਕੇ
ਡਾਕਟਰ ਨੇ ਕੋਈ ਪੱਚੀ ਛੱਬੀ ਦਿਨ ਦੱਸਿਆ ਵੀ ਇਹ ਸੂਣ ਦੇ ਵਿੱਚ, ਫੇਰ ਵੀ ਆਪਾਂ ਭੈਣ ਭਰਾ ਨੂੰ ਇੱਕ ਮਹੀਨਾ ਆਪਣੇ ਘਰੋਂ ਕਹਿ ਕੇ ਦਵਾਂਗੇ ਜੀ।
ਹਾਂ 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 ਵੀ ਡਾਕਟਰ ਦੇ ਕਹਿਣ ਮੁਤਾਬਕ ਪੱਚੀ ਛੱਬੀ ਦਿਨ ਸੀ।
ਹਾਂਜੀ ਹਾਂਜੀ, ਬਾਕੀ ਵੱਛੀ ਲਾਏ ਬਣਾਏ ਵੇਖੋ ਪਈ ਹੋਈ ਆ, ਬਾਕੀ ਸੀਲਸ ਲਾ ਕੇ ਦੇਖੋ ਵੱਛੀ
ਹੂੰ ਠੀਕ ਆ ਬਈ, ਕਰੋ ਚੈੱਕ ਵੀ, ਠੀਕ ਆ ਜੀ।
ਆ ਦੇਖੋ, ਬਾਕੀ ਥਣ ਤੁਹਾਨੂੰ ਦੇਖੋ ਕਿੱਡੇ ਸੋਹਣੇ ਲੱਗੇ ਨੂੰ, ਇਹ ਨੀ ਵੀ ਛੋਟਾ ਛੋਟਾ ਥਣ ਕੋਈ।
ਹਾਂ ਲਓ ਵੀ ਹੈ ਦੋਸਤੋ ਸੀਲ ਸਲਾਗਾ। ਤੇ ਚਲੋ ਕੋਈ ਪੱਚੀ ਕੁ ਦਿਨ ਦਾ ਡਾਕਟਰ ਸਾਹਿਬ ਨੇ ਸਮਾਂ ਦੱਸਿਆ, ਕੋਈ ਮਹੀਨੇ ਦਾ ਮੰਨ ਕੇ ਮੇਰਾ ਵੀਰ ਸੌਦਾ ਕਰ ਲਵੇ, ਠੀਕ ਆ। ਤੇ ਸੁਬਿਆਂ 'ਚ ਵੀ ਦੂਜਾ ਤੀਜਾ ਹੀ ਹੋਊਗੀ।
ਸੰਧੂ ਸਾਹਿਬ, ਦੂਜੇ ਸੂਏ ਵੱਛੀ ਸੂਣਾ ਇਸ ਵਾਰ।
ਚਲੋ
ਬਾਕੀ ਜੇ ਕੋਈ ਭੈਣ ਭਰਾ ਦਾ ਡਾਕਟਰ ਲਿਆ ਸਕਦਾ, ਡਾਕਟਰ ਲਵੇ, ਕੋਈ ਗੱਲ ਨਹੀਂ, ਆਪਾਂ ਚੈੱਕ ਕਰਵਾ ਕੇ ਵੱਛੀ ਦੇਵਾਂਗੇ ਜੀ।
ਆਹ ਲਓ ਵੀ ਕਰੋ ਚੈੱਕ, ਠੀਕ ਆ। ਉਹ ਮੇਰਾ ਭਰਾ ਕੋਈ ਵੀ ਆਪਦਾ ਸ਼ੱਕ ਕੱਢਣਾ ਚਾਹੁੰਦਾ ਤਾਂ ਆਪਦਾ ਤੁਸੀਂ ਸ਼ੱਕ ਕਢਾ ਸਕਦੇ ਜੇ, ਕਿਉਂਕਿ ਬਹੁਤੇ ਵੀਰਾਂ ਨੂੰ ਹੁੰਦਾ ਵੀ ਪੱਚੀ ਦਿਨ ਕਿਹਾ ਜਾਂ ਮਹੀਨਾ ਕਿਹਾ, ਪਤਾ ਨਾ ਕੋਈ ਡੇਢ ਨਾ ਲੈ ਜਾਏ, ਕੋਈ ਦੋ ਨਾ ਲੈ ਜਾਏ, ਹਨਾ, ਸਮੇਂ ਜ਼ਿਆਦੀ ਨਾ ਕੱਚੀ ਹੋਵੇ। ਉਹ ਮੇਰਾ ਭਰਾ ਕੋਈ ਆਪਦਾ ਡਾਕਟਰ ਨਾਲ ਆਪ ਲੈ ਕੇ ਤੁਸੀਂ ਆ ਸਕਦੇ ਜੇ ਤੇ ਤਸੱਲੀ ਕਰ ਸਕਦੇ ਜੇ, ਵੈਰੀਫਾਈ ਕਰ ਸਕਦੇ ਜੇ। ਬਾਅਦ ਵਿੱਚ ਕੱਲ ਨੂੰ ਕਿਸੇ ਕੋਈ ਵੀਰੇ ਨਾ ਆਖੇ ਵੀ ਯਾਰ ਪੱਚੀ ਦਿਨ ਮਹੀਨਾ ਕਿਹਾ ਸੀ ਤੇ ਯਾਰ ਸਾਡੇ ਕੋਲ ਦੋ ਮਹੀਨੇ ਹੋ ਗਏ ਵੀਰ ਸੂਈ ਨਹੀਂ ਅਜੇ ਤੱਕ। ਉਹ ਆਪਦਾ ਮੇਰਾ ਭਰਾ ਤਸੱਲੀ ਪਹਿਲਾਂ ਹੀ ਕਰ ਲਿਓ, ਠੀਕ ਆ ਜੀ। ਕੋਈ ਵੀ ਆਉਂਦਾ ਤੇ ਡਾਕਟਰ ਲੈ ਕੇ ਆਵੇ।
ਸੰਧੂ ਸਾਹਿਬ, ਆਪਾਂ ਜਿੰਨਾ ਟਾਈਮ ਕਹਾਂਗੇ ਓਨਾ ਟਾਈਮ ਹੀ ਨਿਕਲੂਗਾ ਜੀ।
ਆਹ ਠੀਕ ਆ,
ਬਾਕੀ ਬਿਲਕੁਲ ਇਹ ਕੋਈ ਵੱਛੀ ਲਿੱਸੀ ਨਹੀਂ ਹੈਗੀ, ਬਿਲਕੁਲ ਰਾਜੀ ਆ।
ਆ ਲਓ ਵੀ ਠੀਕ ਆ ਜੀ। ਸੋ ਜਿੰਨੇ ਕੁ ਰੇਟ ਦੀ ਦੋਸਤੋ ਤੁਹਾਨੂੰ ਮਿਲ ਜਾਣੀ ਆ, ਲਿੱਸੀ ਵੀ ਤੇ ਰਾਜੀ ਸਾਰੀਆਂ ਚੱਲਦੀਆਂ ਨੇ ਉਹਨੇ ਰੇਟ ਦੇ ਵਿੱਚ, ਠੀਕ ਆ। ਤੇ ਕਰਮਾਂ ਵਾਲੀ ਨੇ ਮੌਜ ਬਣਾ ਛੱਡਣੀ ਆ ਗਾਂ, ਬਿਲਕੁਲ ਗਰਮੀ ਭਰ ਤੇ ਗਾਂ ਇੱਕ ਸਾਲ ਸੂਆ, ਠੀਕ ਆ, ਕਰਮਾਂ ਵਾਲੀ ਪੂਰਾ ਪਿਆ ਜੂਗੀ। ਤੇ ਮਹੀਨਾ ਮਹੀਨਾ ਖੰਡ ਜਿਹੜੀ ਅਜੇ ਕੱਚੀ ਆ, ਉਸ ਅਕੋਰਡਿੰਗ ਜਿਹੜੀ ਅੱਜ ਤੁਹਾਨੂੰ ਜਾਇਜ਼ ਮਿਲ ਜੂਗੀ। ਚਲੋ ਗਾਂ ਕਿਸੇ ਭਰਾ ਨੇ ਸਾਂਭਣੀ ਆ ਕੋਈ ਮਹੀਨਾ ਖੰਡ ਹੈ। ਤੇ ਚਾਰੇ ਥਣ ਨੇ ਬਾਕੀ ਮੇਰਾ ਵੀਰ ਇੱਥੇ ਆਪਦੀ ਥਣਾਂ ਦੀ ਤੁਸੀਂ ਪਾਸ ਕਰ ਲਿਓ ਤੇ ਜਿਹੜਾ ਡਾਕਟਰ ਤੁਹਾਨੂੰ ਦੱਸ ਦਊਗਾ ਉਸ ਹਿਸਾਬ ਤੇ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਸੋ ਕੱਚੀ ਵੈੜ, ਦੂਜਾ ਸੂਆ ਸੂਣ ਵਾਲੀ, ਗੁਰਭੇਜ ਕੀ ਮੁੱਲ ਦੀ ਆ?
ਸੰਧੂ ਸਾਹਿਬ, ਅੱਜ ਆਪਾਂ ਸਾਰੇ ਭੈਣ ਭਰਾਵਾਂ ਦੀ ਨਾ ਸਾਂਭੂ ਛੱਡ ਕੇ ਨਫਾ ਛੱਡ ਕੇ ਵੱਛੀ ਦੇ ਰਹਿਣੀ ਆ।
ਹਾਂ ਹਾਂ
ਤੁਹਾਨੂੰ ਪਤਾ ਜਦੋਂ ਵੱਛੀ ਜਿੱਦਾਂ ਤਿਆਰ ਹੋ ਗਈ ਗਾਂ ਰੁੱਤ ਤੇਜ਼ ਆਉਂਦੀ, ਪੈਂਤਾਲੀ ਹਜ਼ਾਰ ਦੀ ਵਹਿੜ ਆ।
ਹਾਂ ਹਾਂ
ਠੀਕ ਹੈ ਜੀ। ਅੱਜ ਆਪਾਂ ਸਾਰਾ ਕੁਝ ਛੱਡ ਕੇ ਤੀਹ ਹਜ਼ਾਰ ਹੀ ਦੇ ਦਈਏ ਜੀ।
ਤੀਹ ਹਜ਼ਾਰ ਦੀ। ਲੈਸ ਕਰਕੇ ਕੀ ਹੋਊਗਾ ਐਂਡ ਤੋਂ ਐਂਡ?
ਸੰਧੂ ਸਾਹਿਬ, ਫਿਰ ਦੋ ਹਜ਼ਾਰ ਹੋਰ ਛੋਟ ਕਰਦਾ, ਅਠਾਈ ਹਜ਼ਾਰ ਦੀ ਵਹਿੜ ਦੇ ਦਾਂਗੇ, ਜਿਹੜੀ ਬਿਲਕੁਲ ਜਾਇਜ਼।
ਅਠਾਈ ਦੀ, ਠੀਕ ਹੈ ਜੀ।
ਜਿਹੜਾ ਜੇ ਕੋਈ ਭੈਣ ਭਰਾ ਪੂਰਾ ਮਹੀਨਾ ਸਾਂਭ ਕੇ ਵੀ ਇਹਨਾਂ ਵਹਿੜ ਬਿਲਕੁਲ ਦੋ ਰੁਪਏ ਛੱਡ ਕੇ ਜਾਊਗੀ।
ਆਹ ਲਓ ਵੀ ਜਿਹੜਾ ਦੋ ਸੌ ਅਠਾਈ ਅਠਾਈ ਸਤਾਈ ਅਠਾਈ ਸਤਾਈ ਤੀਹ ਹਜ਼ਾਰ ਦਾ ਪੜਦਾ, ਵੈਸੇ ਸਾਂਭ ਸੰਭਾਲ ਦਾ ਮੁੱਲ ਹੀ ਮਹਾ ਮੁੜਦਾ, ਉਹ ਵੀ ਨਹੀਂ ਮੁੜਦਾਗਾ, ਠੀਕ ਹੈ ਜੀ। ਕਿਸੇ ਭਰਾ ਨੇ ਦੁੱਧ ਪੀਣਾ, ਚਾਅ ਕਰਦਾ ਕੋਈ ਵੀਰ ਵੀ ਘਰ ਦਾ ਦੁੱਧ ਪੀਣਾ ਆਪਾਂ ਪਸ਼ੂ ਦਾ ਆਪ ਚੋ ਕੇ ਹੱਥੀ, ਇੰਨੇ ਦਾ ਆਉਂਦਾ ਕੁਝ ਨਹੀਂ ਜੇ। ਬਾਕੀ ਮੇਰਾ ਵੀਰ ਆਪਦੀ ਸਮਝ ਆ ਤੁਹਾਡੀ, ਠੀਕ ਆ। ਤੇ ਅਠਾਈ ਹਜ਼ਾਰ ਦੀ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਇਹ ਵੱਛੀ ਮਿਲ ਜੂਗੀ, ਤੀਹ ਹਜ਼ਾਰ ਇਹਦੀ ਡਿਮਾਂਡ ਆ, ਦੂਜਾ ਸੂਆ ਇਹਨੇ ਵੱਛੀ ਨੇ ਸੂਣਾ, ਠੀਕ ਆ ਜੀ। ਕੋਈ ਦਸਾਂ ਪੰਦਰਾਂ ਦਿਨਾਂ ਤੱਕ ਕਰਮ ਵਾਲੀ ਲਾਹੇ ਬਣਾਏ ਪੈ ਜੂਗੀ ਚੰਗੀ ਤਰ੍ਹਾਂ, ਨਜ਼ਰ ਨੁਜ਼ਰ ਥੱਲੇ ਆਉਣੀ ਸਟਾਰਟ ਹੋ ਜੂਗੀ। ਇੱਧਰ ਇੱਕ ਤੁਹਾਨੂੰ ਵਿਖਾ ਦਿੰਦੇ ਆ ਚੌਥੇ ਨੰਬਰ ਤੇ ਇੱਕ ਹੋਰ ਵੈੜ, ਤੇ ਇਹ ਗੁਰਭੇਜ ਸੂਆ ਗਾਂ ਕਿੰਨਵਾਂ ਸੂਰੀ ਫਿਰ?
ਸੰਧੂ ਸਾਹਿਬ, ਦੂਜੇ ਸੂਏ ਵਹਿੜ ਸੁਣੀ ਆ, ਠੀਕ ਹੈ, ਦੱਸਣ ਭਾਵੇਂ ਪਹਿਲੇ ਨੂੰ ਦੱਸ ਦਈਏ ਫਿਰ ਵੀ ਚੱਲਦੀ ਆ, ਪਰ ਜਿਹੜੀ ਆਪਾਂ ਦੂਜੇ ਸੂਏ ਦੂਜੇ ਸੂਏ ਦੱਸਣੀ ਆ।
ਆਹ ਹਾਂ, ਹਜੇ ਸਮਾਂ ਵੀ ਕੱਢ ਜੂਗੀ।
ਸੰਧੂ ਸਾਹਿਬ, ਦਸ ਦਿਨ ਰਹਿੰਦੇ ਵੱਛੀ ਦੇ, ਫਿਰ ਵੀ ਆਪਾਂ ਭੈਣ ਭਰਾ ਨੂੰ ਪੰਦਰਾਂ ਦਿਨ ਦੱਸ ਕੇ ਦਵਾਂਗੇ, ਠੀਕ ਹੈ ਜੀ, ਕਿਉਂਕਿ ਦੇ ਕਈ ਵਾਰ ਡੰਗਰ ਦੋ ਚਾਰ ਉੱਚੇ ਲੈ ਵੀ ਜਾਂਦਾ।
ਹਾਂ ਹਾਂ ਹਾਂ, ਕਈ ਵਾਰ ਆਪਦੀ ਨਿਗਾਹ ਦੇ ਵਿੱਚ ਹੀ ਲੱਗਣ ਡਿਆ ਵੀ ਦਸ ਦਿਨ ਲੈਂਦੀ ਹੈ, ਪਤਾ ਨਹੀਂ ਪੰਦਰਾਂ ਦੇ ਵੀ ਪਲੱਸ ਨਾ ਲੈ।
ਹਾਂਜੀ ਹਾਂਜੀ ਬਿਲਕੁਲ। ਦੇਖੋ ਨਾ ਲਾਹ ਬਣਾਈ ਪਈ ਹੋਈ ਵੱਛੀ, ਦੇਖੋ ਕਿੰਨਾ ਲਾਹ ਆਈ ਆ।
ਹਾਂ,
ਕਈ ਵਾਰ ਤੁਹਾਨੂੰ ਪਤਾ ਜਾਨਵਰ ਹਫ਼ਤੇ ਖਾਣੀ ਤਿਆਰ ਹੋ ਜਾਂਦਾ।
ਇਹ ਨਹੀਂ ਪਤਾ ਹੁੰਦਾ ਜ਼ਰੂਰੀ।
ਹਾਂਜੀ ਹਾਂਜੀ।
ਲਓ ਵੀ ਪਿੱਛੋਂ ਦਸ ਕੁ ਦਿਨ ਦਾ ਆਈਡੀਆ ਮੰਨਿਆ, ਠੀਕ ਆ, ਦਸਾਂ ਦਾ ਕੋਈ ਪੰਦਰਾਂ ਦਿਨਾਂ ਦਾ ਆਈਡੀਆ ਮੰਨ ਕੇ ਲੈ ਜਾਵੇ। ਇਹ ਵੈੜ ਤਕਰੀਬਨ ਕੋਈ ਦੂਜਾ ਸੂਆ ਵੀ ਅੱਗੇ ਸੂਣ ਵਾਲੀ ਆ, ਠੀਕ ਆ ਜੀ। ਤੇ ਰੰਗ ਦੀ ਗੱਲ ਕਰ ਲਈਏ, ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਜਿਹਾ ਦੋ ਰੰਗਾਂ ਦਾ ਆ। ਮਾੜੀ ਜੀ ਫੋਟ ਹੈਗੀ ਆ ਸਿਰੋਂ, ਠੀਕ ਆ ਜੀ।
ਇੱਕ ਫੋਟ ਆ ਛੋਟੀ ਜੀ।
ਬੱਚਾ ਮਾੜਾ ਆਪਾਂ ਕਹਿ ਦਈਏ ਫੋਟ ਜੀ ਮਾੜੀ ਜੀ ਪੁੰਗਰ ਪੈਂਦੀ ਕਈ ਵਾਰ, ਸਿੰਘ ਸੁੰਗ ਉਵੇਂ ਦੇ ਦਿਖਾਏ ਹੁਣ ਤੇ। ਤੇ ਕੱਦ ਮੀਡੀਅਮ ਇਸ ਵੱਛੀ ਦਾ ਮੰਨ ਲਿਓ, ਠੀਕ ਆ ਜੀ, ਮੀਡੀਅਮ ਹਾਈਟ ਆ, ਕਿਉਂਕਿ ਆਪਣੇ ਅਕੋਰਡਿੰਗ ਮੀਡੀਅਮ ਆ, ਕੋਈ ਭਰਾ ਇੱਥੇ ਆਣ ਕੇ ਵੇਖੇ ਤੇ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਵੀ ਆ, ਠੀਕ ਆ। ਆਹ ਦੇਖੋ, ਸੋ ਲਾਣਾ ਲਾਣਾ ਥੱਲੇ ਸਟਾਰਟ ਕਰਤਾ ਇਹਨੇ, ਠੀਕ ਆ ਜੀ। ਦਸਾਂ ਕੁ ਦਿਨਾਂ ਦਾ ਆਈਡੀਆ ਵਾ, ਦਸਾਂ ਦੇ ਵੀ ਆਪਾਂ ਫਿਰ ਵਾਰ-ਵਾਰ ਕਹਿੰਦੇ ਆ ਵੀ ਦਸਾਂ ਦਾ ਕੋਈ ਬਾਰਾਂ ਪੰਦਰਾਂ ਦਿਨ ਆਈਡੀਆ ਮੰਨ ਕੇ ਲੈ ਜੇ। ਬਾਕੀ ਥਣਾਂ ਦੀ ਇੱਥੇ ਮੇਰੇ ਵੀਰ ਨੇ ਕਿਸੇ ਨੇ ਤਿੱਪ ਕੇ ਪਾਸ ਕਰਨੀ ਆ, ਉਹ ਤੁਹਾਡੀ ਰਿਸਪੌਂਸਿਬਿਲਟੀ ਆ, ਜ਼ਿੰਮੇਵਾਰੀ ਆ। ਅੱਗੋਂ ਓਨਰ ਮਾਲਕ ਆਪਦੀ ਤਸੱਲੀ ਕਰਕੇ ਲੈ ਕੇ ਆਏ ਆ, ਇਹਨਾਂ ਦੇ ਬਿਲਕੁਲ ਜ਼ਿੰਮੇਵਾਰੀ ਤੇ ਵੀ ਕੋਈ ਭਰਾ ਖੜ ਸਕਦਾ। ਇੱਥੇ ਆਪ ਤੁਸੀਂ ਤਸੱਲੀ ਕਰਨੀ ਚਾਹੁੰਦੇ ਹੋ ਤੇ ਆਪ ਵੀ ਕਰੋ ਆਣ ਕੇ, ਠੀਕ ਆ ਜੀ। ਆਹ ਦੇਖੋ, ਬਾਕੀ ਥਣਾਂ ਥੁਣਾਂ ਦੀ ਪੂਰੀ ਸਾਫ਼ ਹੈ ਨਾ।
ਸੰਧੂ ਸਾਹਿਬ, ਬਿਲਕੁਲ ਆਪਾਂ ਤਿੱਪ ਕੇ ਲੈ ਗਏ, ਜਿਹੜਾ ਭੈਣ ਭਰਾ ਰਹਿੰਦਾ ਆਪਾਂ ਤਪਾ ਕੇ ਦਵਾਂਗੇ ਵੱਛੀ, ਬਿਲਕੁਲ ਆਪਣੇ ਥਾਂ ਤੋਂ ਚੈੱਕ ਕਰਕੇ ਖੜੇ ਵੱਛੀ।
ਹਾਂ ਹਾਂ ਬਿਲਕੁਲ।
ਲੈ ਵੀ, ਠੀਕ ਆ ਜੀ। ਸੋ ਚਾਰੇ ਥਣ ਤੇ ਬਹੁਤ ਸੋਹਣਾ ਦੋਸਤੋ ਹੱਥੀ ਚਵਾਈ ਦਾ ਥਣ ਨਿਕਲ ਕੇ ਸਾਹਮਣੇ ਆਊਗਾ, ਕੋਈ ਛੋਟਾ ਥਣ ਨਹੀਂਗਾ।
ਕੋਈ ਸੰਧੂ ਸਾਹਿਬ ਸ਼ਾਨ ਪੂਕ ਨਹੀਂ ਲੱਗੀ ਹੋਈ ਨਾਲ।
ਬਿਲਕੁਲ। ਤੇ ਇਹ ਗੁਰ- ਆਪਣਾ ਗੁਰਭੇਜ ਬਾਈ ਕੀ ਮੁੱਲ ਇਹਦਾ, ਕੀ ਅੱਜ ਲੈਣ ਦੇਣ?
ਸੰਧੂ ਸਾਹਿਬ ਤੁਹਾਨੂੰ ਪਤਾ ਦਿਨ ਦਸ ਕੀ ਸਾਂਭੇ ਗਏ ਤੇ ਵੱਛੀ ਪੰਜਾਹ ਹਜ਼ਾਰ ਦੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਗਲੀ ਰੁੱਤ ਤੇਜ਼ ਹੀ ਆਉਂਦੀ ਆ, ਰੰਗ ਡੱਬਾ ਡੁੱਬਾ ਵਾ।
ਹਾਂ
ਅੱਜ ਆਪਾਂ ਭੈਣ ਭਰਾ ਹੁਣ ਸਾਂਭ ਉੱਤੇ ਛੱਡ ਕੇ ਚਾਲੀ ਹਜ਼ਾਰ ਦੀ ਵੈੜ ਦੇ ਦਈਏ।
ਆ ਚਾਲੀ ਹਜ਼ਾਰ ਦੀ ਵੀ ਐਂਡ ਤੋਂ ਐਂਡ ਹੀ ਹੈ ਕਿ ਜਾਂ ਹੋ ਜੂ ਵਿੱਚੋਂ ਛੋਟ ਛਾਪਾ ਆ ਕਰਕੇ ਦਈਏ ਕਿ
ਹਾਂਜੀ, ਨਹੀਂ ਕਰਦੇ ਹੋਰ ਭੈਣ ਭਰਾਵਾਂ ਫਿਰ ਮਾਨਤਾ ਸੰਧੂ ਸਾਹਿਬ ਜ਼ਿਆਦਾ ਪੰਜ ਹਜ਼ਾਰ ਰੁਪਏ ਹੋਰ ਛੱਡ ਦਾਂਗੇ।
ਲੈ
ਟ੍ਰਾਂਜੈਕਸ਼ਨ ਦੀ ਬੋਰੀ ਸਮਝੋ ਦੋ ਲਿਆ ਕੇ ਜੇ ਭੈਣ ਭਰਾ ਕੋਈ ਚਾਰ ਸਕਦਾ ਚਾਰ ਲੇ ਕੋਈ ਵੀ ਬਸ।
ਆ ਵੀ ਖੁੱਲਾ ਵੰਡ ਪਾਵੇਗੇ।
ਹਾਂਜੀ ਬਿਲਕੁਲ। ਫੇਰ ਵੀ ਸੰਧੂ ਸਾਹਿਬ ਇੱਕ ਗੱਲ ਹੈਗੀ ਆ, ਪੈਂਤੀ ਹਜ਼ਾਰ ਦੇ ਵੈੜ ਖੜ ਕੇ ਦਿਨ ਦਸ ਸਾਂਭ ਕੇ ਵੱਛੀ ਬਿਲਕੁਲ ਪੂਰਾ ਨਫਾ ਦੇ ਕੇ ਜਾਊਗੀ।
ਹਾਂ ਹਾਂ, ਭਾਵੇਂ ਪੰਤਾਲੀ ਹਜ਼ਾਰ ਦੀ ਗਾਂ ਵੇਚ ਲੇ ਬੰਦਾ।
ਬਿਲਕੁਲ ਬਿਲਕੁਲ ਸੰਧੂ ਸਾਹਿਬ ਪੰਤਾਲੀ ਹਜ਼ਾਰ ਦੀ ਬਹੁਤ ਵਧੀਆ ਆਰਾਮ ਨਾਲ ਵੇਚ ਜਾਣੀ ਆ।
ਲਓ ਵੀ ਜਿਹੜਾ ਪਸ਼ੂ ਦੋਸਤੋ ਜਲ ਪਾਣੀ ਦਿੰਦਾ, ਚਲੋ ਅੱਜ ਤੁਹਾਨੂੰ ਸਵਾਲਾ ਪੈਣ ਡਿਆ, ਠੀਕ ਆ ਜੀ। ਚਲੋ ਵੀ ਕੋਈ ਦਸ ਕੁ ਦਿਨ ਸਾਂਭਣਾ ਕਿਸੇ ਵੀਰ ਨੇ, ਅੱਜ ਤੁਹਾਨੂੰ ਪੈਂਤੀ ਹਜ਼ਾਰ ਦੀ ਜਿਹੜੀ ਇਹ ਮਿਲ ਜਾਊਗੀ, ਠੀਕ ਆ। ਤੇ ਚੰਗਾ ਮਾਲ ਆ, ਸਾਫ ਸੁਥਰੇ ਪਸ਼ੂ ਆ। ਸਭ ਤੋਂ ਜਿਹੜੀ ਮੇਨ ਗੱਲ ਆ ਵੀ ਜਿਹੜੇ ਵੀਰ ਆਪਣੇ ਲੱਭਦੇ ਰਹਿੰਦੇ ਆ ਵੀ ਜਾਇਜ਼ ਰੇਟ, ਥੋੜੇ ਪੈਸੇ ਖਰਚ ਕਰਨੇ ਆ, ਵੀ ਉਦਾਂ ਦਾ ਮਾਲ ਚਾਹੀਦਾ ਸਾਨੂੰ, ਤੇ ਪਸ਼ੂ ਜਿਹੜੇ ਤੁਹਾਨੂੰ ਇਸ ਕਿੱਲੇ ਤੋਂ ਮਿਲ ਜਾਂਦੇ ਆ ਬਿਲਕੁਲ ਸੂਤਰ ਜਿਹੇ ਰੇਟਾਂ ਤੇ।
ਬਾਕੀ ਸੰਧੂ ਸਾਹਿਬ ਇੱਕ ਗੱਲ ਆ, ਜਿਹੜਾ ਡੰਗਰ ਸੂਇਆ ਸਵਾਇਆ ਉਹ ਭੈਣ ਭਰਾ ਆਪਣਾ ਦੋ ਟਾਈਮ ਚੋ ਕੇ ਬਿਲਕੁਲ ਤਸੱਲੀ ਕਰਕੇ ਖੜੇ, ਜਿਹੜਾ ਡੰਗਰ ਗੱਭਣ ਆਪਣੇ ਥਣ ਟਿੱਪ ਕੇ ਖੜੇ।
ਹਾਂ ਆ ਹਾਂ ਹਾਂ ਬਿਲਕੁਲ ਜੀ ਬਿਲਕੁਲ,
ਠੀਕ ਹੈ ਜੀ। ਬਾਅਦ ਵਿੱਚ ਤੁਹਾਨੂੰ ਪਤਾ ਸਾਹ ਵਾਲੀ ਚੀਜ਼ ਕੋਈ ਗਰੰਟੀ ਨਹੀਂ ਦਿੱਤੀ ਜਾਂਦੀ।
ਹਾਂ ਬਿਲਕੁਲ ਜੀ ਬਿਲਕੁਲ। ਵਪਾਰ ਲੈਣ ਨਾਲੇ ਪਸ਼ੂ ਦੀ ਕਾਹਦੀ ਗਾਰੰਟੀ, ਤਸੱਲੀ ਭਰਾ, ਹਨਾ।
ਹਾਂਜੀ ਹਾਂਜੀ।
ਤੇ ਇਹ ਅੱਜ ਦੋਸਤੋ ਮਾਲ ਸੀਗਾ ਗੁਰਭੇਜ ਸਿੰਘ ਹੁਣਾਂ ਦੇ ਕੋਲ। ਗੁਰਭੇਜ ਬਾਈ ਨੰਬਰ ਬੋਲ ਆਪਦੇ।
ਸੰਧੂ ਸਾਹਿਬ ਨੰਬਰ ਆਪਣਾ ਹੈਗਾ ਸਤਾਨਵੇਂ ਸੱਤ ਬਾਨਵੇਂ ਚੌਵੀ ਚਾਰ ਅਠਾਹਠ।
ਹਾਂ ਹਾਂ
ਪਿੰਡ ਆਪਣਾ ਸ਼ਕਰੀ ਆ, ਤਹਿਸੀਲ ਆ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ।
ਠੀਕ ਹੈ ਜੀ।
ਹਾਂਜੀ।
ਲਓ ਵੀ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ, ਠੀਕ ਹੈ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।